ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਮਿੱਤਰੋ ਪਿੰਡ ਠੱਠੀ ਭਾਈ ਦੇ ਵਿੱਚ। ਠੱਠੀ ਭਾਈ ਪਿੰਡ ਆ ਜਿਹੜਾ ਮਿੱਤਰੋ ਸਮਾਲਸਰ ਤੋਂ ਸੇਖਾ ਤੇ ਸੇਖੇ ਤੋਂ ਸਿੱਧੀ ਸੜਕ ਆ ਜਿਹੜੀ ਠੱਠੀ ਭਾਈ ਪਿੰਡ ਦੇ ਵਿੱਚ ਆਉਂਦੀ ਹੈ ਮਿੱਤਰੋ। ਜ਼ਿਲ੍ਹੇ ਮੋਗੇ ਦਾ ਇਹ ਪਿੰਡ ਰਹਿ ਗਿਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਆ ਜਿਹੜੇ ਉਹ ਘਰੇ ਰੱਖੇ ਹੋਏ ਜਾਂ ਵਪਾਰ ਦਾ ਕੰਮ ਵੀ ਆ ਥੋੜਾ ਬਹੁਤਾ ਨਾਲ ਦੀ ਨਾਲ ਬਾਈ ਹੁਣਾਂ ਦਾ ਲੱਗਦਾ ਮੈਨੂੰ ਵਪਾਰੀ ਹੈ ਨਾ ਜੀ?
ਵਪਾਰ ਕਰਦੇ ਹਾਂ।
ਹਾਂ, ਵਪਾਰ ਕਰਦੇ ਆ ਬਾਈ ਹੁਣੀ। ਵੈਸੇ ਬਾਈ ਹੁਣਾਂ ਦਾ ਫੋਕਸ ਆ ਜਿਹੜਾ ਵੱਧ ਉਹ ਵੱਧ ਲਾਰਜ ਫਾਰਮ ਦੇ ਉੱਤੇ ਆ ਮਿੱਤਰੋ।
ਲਾਰਜ ਫਾਰਮ ਵਾਲਾ।
ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਕਾਫੀ ਗਿਣਤੀ ਦੇ ਵਿੱਚ ਦੁਧਾਰੂ ਵੀ ਰੱਖੇ ਹੋਏ ਆ, ਪਰ ਉਹਨਾਂ ਜਾਨਵਰਾਂ ਦੇ ਨਾਲ ਨਾਲ ਫੋਕਸ ਵਪਾਰ ਦੇ ਉੱਤੇ ਵੀ ਆ। ਤੇ ਉਸ ਫੋਕਸ ਦੇ ਵਿੱਚ ਆਈਆਂ ਹੋਈਆਂ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਆ ਮਿੱਤਰੋ। ਪੰਜ ਜਾਨਵਰ ਟੋਟਲ ਵਿਖਾਉਣੇ ਆ। ਵੱਡੀ ਗੱਲ ਇਹ ਆ ਵੀ ਪੰਜੇ ਜਾਨਵਰ ਸੂਏ ਸਵਾਏ ਤਿਆਰ ਦੁੱਧ ਵਾਲੇ ਹੋਣਗੇ। ਆਓ ਕਰਦੇ ਆ ਗੱਲਬਾਤ, ਬਾਈ ਤੋਂ ਲੈਣੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਜੀ, ਵਧੀਆ। ਆਪਣੇ ਤੋਂ ਸਾਰੇ ਵਧੀਆ ਆਪਣੇ।
ਸਿਹਤਾਂ, ਘਰ ਪਰਿਵਾਰ ਜੀ? ਚਲੋ ਸ਼ੁਕਰ ਆ। ਅੱਛਾ ਬਾਈ, ਲਾਰਜ ਫਾਰਮ ਆ ਹਨਾ, ਤੇ ਲਾਰਜ ਫਾਰਮ ਦੇ ਨਾਲ ਨਾਲ ਫਿਰ ਵਪਾਰ ਦਾ ਕੰਮ ਆ,
ਹਾਂ ਹਾਂਜੀ, ਨਾਲ ਸ਼ੌਂਕ ਦੇ ਤੌਰ ਤੇ ਹੀ ਕਰਦੇ ਆ ਵਪਾਰ ਤਾਂ ਵਧੀਆ।
ਠੀਕ ਆ। ਅੱਛਾ ਇੱਕ ਗੱਲ ਆ ਵੀ ਮੰਨ ਲਓ ਜਿਵੇਂ ਫਿਰ ਫਾਰਮ ਦੀ ਦੇਖ ਰੇਖ, ਇਧਰੋਂ ਵਪਾਰ ਦੀ ਦੇਖ ਰੇਖ, ਦੋਵੇਂ ਜ਼ਿੰਮੇਵਾਰੀਆਂ ਆਪ ਹੀ ਸਾਂਭਦੇ ਆ ਜੀ?
ਹਾਂਜੀ, ਆਪ ਹੀ ਸਾਂਭਦੇ ਆ।
ਕਿਆ ਬਾਤ ਆ ਜੀ, ਸਲਾਮ ਆ ਮਿਹਨਤ ਨੂੰ ਪਹਿਲਾਂ ਤਾਂ। ਅੱਛਾ ਬਾਈ, ਇੱਕ ਵਾਰੀ ਨਾਮ ਦੱਸੀਏ ਆਪਣਾ ਜੀ।
ਯਾਦਵਿੰਦਰ ਜੀ,
ਜਾਦਵਿੰਦਰ। ਤੇ ਘਰ ਆਪਣਾ ਆ ਗਿਆ, ਕਿਹੜੀ ਸੜਕ ਆ ਗਈ ਇਹ?
ਦੱਲੂ ਵਾਲੇ ਦੀ ਸੜਕ ਤੇ।
ਦੱਲੂ ਵਾਲੇ ਵਾਲੀ ਸੜਕ ਤੇ, ਠੀਕ ਆ ਬਾਈ।
ਹਾਂਜੀ
ਅੱਛਾ ਬਾਈ, ਜਾਨਵਰ ਤੇਰੇ ਕੋਲੇ ਪੰਜ ਵਿਕਾਊ ਆ ਹਨਾ?
ਹਾਂਜੀ
ਪਹਿਲੇ ਨੰਬਰ ਤੇ ਜਿਹੜੀ ਮੈਂਹ ਆ ਇਹ ਇਹ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਹਾਂਜੀ। ਇਹਨੂੰ ਗਿਆਰ੍ਹਵਾਂ ਦਿਨ ਆ ਜੀ ਸੂਈ ਨੂੰ ਅੱਜ।
ਗਿਆਰਵਾਂ ਦਿਨ ਅੱਜ ਸੂਈ ਨੂੰ।
ਹਾਂਜੀ, ਮਗਰ ਕੱਟਾ ਜੀ ਉਹ।
ਮਗਰ ਇਹਦੇ ਜਾਨਵਰ ਕਿਹੜਾ ਵਾ ਜੀ? ਅੱਛਾ, ਕੱਟਾ ਜਿਹੜਾ ਕੋਲੇ ਬੰਨਿਆ।
ਹਾਂਜੀ,
ਕਿੰਨੇ ਦੁੱਧ ਤੇ ਚੱਲਦੀ ਹੈ ਬਾਈ ਹੁਣ?
ਨੈਟ ਗਿਆਰਾਂ ਕਿੱਲੋ ਆ ਜੀ ਐਨ ਕੰਡੇ ਵਾਲਾ।
ਨੈਟ ਗਿਆਰਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ ਜਿਹੜਾ ਚਵਾਉਂਦੀ ਉਹ ਤਿਆਰ ਆ।
ਹਾਂ ਹਾਂ, ਤਿਆਰ ਆ ਜਮਾ।
ਚਵਾਈ ਚਵਾਈ ਕਿਵੇਂ ਲੱਗੀ ਆ ਬਾਈ?
ਬਹੁਤ ਮੋਟੀ ਧਾਰ ਆ ਜੀ, ਬਹੁਤ।
ਓਕੇ ਆ ਜਾਵਾਂ, ਪੋਲੀ ਆ ਚੋਣ ਚਾਣ ਨੂੰ, ਠੀਕ ਆ।
ਹਾਂ, ਪੋਲੀ ਆ ਜੀ।
ਸੂਆ ਇਹ ਕਿੰਨਵਾਂ ਸੂਈ ਆ ਜੀ?
ਤੀਜਾ ਸੂਈ ਵੀ ਆ ਹੁਣ ਜੀ।
ਤੀਜਾ ਸੂਆ ਸੂਈ ਹੋਈ ਆ।
ਹਾਂ,
ਰੇਟ ਬਾਈ ਕੀ ਰਹੂਗਾ ਇਹਦਾ ਜੀ?
ਇਹਦਾ ਇੱਕ ਲੱਖ ਪੰਜ ਹਜ਼ਾਰ ਆ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਇਆ। ਮਾਨਤਾ ਥੋੜਾ ਬਹੁਤਾ ਵਿੱਚੋਂ, ਠੀਕ ਹੈ ਜੀ।
ਹਾਂ, ਕਰ ਦਿਆਂਗੇ, ਕੋਈ ਨਹੀਂ, ਮੌਕੇ ਤੇ ਥੋੜ੍ਹਾ।
ਕੱਢੇ ਬਾਹਰੋਂ ਤੋਰਿਆਂ ਨੂੰ ਖੋਲਿਓ ਮਾੜਾ ਜਿਹਾ। ਲੈ ਮਿੱਤਰੋ, ਸੂਆ ਇਹ ਕਰਮਾਂ ਵਾਲੀ ਤੀਜਾ ਸੂਈ ਆ। ਗਿਆਰਾਂ ਦਿਨਾਂ ਦੀ ਸੂਈ ਦੇ ਥੱਲੇ ਗਿਆਰਾਂ ਕਿਲੋ ਦੁੱਧ ਨੈਟ ਕੰਡੇ ਵਾਲਾ ਤਿਆਰ ਆ। ਚਵਾਈ ਚੁਵਾਈ ਦੀ ਪੂਰੀ ਐਨ ਓਕੇ ਦੀ ਰਿਪੋਰਟ ਆ। ਹਾਂਜੀ, ਐਂ ਲਈ ਚੱਲਿਓ। ਬਹੁਤ ਸੋਹਣੀ ਜਿਹੜੀ ਕੱਦ ਬਾਡੀ ਦੀ ਮੈਂਹ, ਸਿੰਗਾਂ ਸੁੰਗਾਂ ਦੀ ਵੀ ਚੰਗੀ ਆ। ਘਰੇ ਰੱਖਣ ਵਾਲੇ ਭਰਾ ਦੇ ਲਈ ਕੰਮ ਦੀ ਚੀਜ਼ ਆ, ਕਿਉਂਕਿ ਅੰਗਾ ਪਰ ਲਿਆਓ ਜੀ, ਅੰਗਾਂ ਦੀ ਆਰਾਂ ਦੀ ਪੱਧਰੀ ਸਮੁੰਦਰੀ ਮੈਂਹ ਬਹੁਤ ਚੰਗੀ ਆ ਮਿੱਤਰੋ। ਮੱਥੇ ਥੋੜਾ ਜਿਹਾ ਫੁੱਲ ਆ ਬੱਚਾ ਇਹਦਾ, ਇਹਦੇ ਮਗਰ ਜਿਹੜਾ ਕੱਟਾ ਵਾ ਮਿੱਤਰੋ ਉਹ ਤੁਹਾਨੂੰ ਮੈਂ ਵਿਖਾਈ ਦਿੱਤਾ ਕੋਲੇ ਬੰਨਿਆ ਹੋਇਆ।
ਹਾਂ
ਇਹ ਪਹਿਲੇ ਨੰਬਰ ਤੇ ਜਿਹੜੀ ਮੱਝ ਆ ਇਹਦੀ ਜਾਣਕਾਰੀ, ਗਿਆਰਾਂ ਦਿਨਾਂ ਦੀ ਸੂਈ ਆ ਤੇ ਗਿਆਰਾਂ ਕਿਲੋ ਹੀ ਦੁੱਧ ਤਿਆਰ ਆ ਤੇ ਤੀਜਾ ਸੂਆ ਇਹ ਸੂਈ ਆ ਮਿੱਤਰੋ। ਮੈਂਹ ਚੰਗੀ ਆ, ਟਿਕਾਣਾ ਟਿਕਾਉਣਾ ਮੈਂਹ ਦਾ ਚੰਗਾ ਵਾ, ਸਾਫ ਸੁਥਰੀ ਚੰਨੀ ਹੈਗੀ, ਅੰਗਾ ਪੈਰਾਂ ਦੇ ਵਿੱਚ ਚੰਗੀ ਆ। ਬੱਚਾ ਇਹਦਾ ਮਗਰਲਾ ਪਿੱਛੇ ਮਿੱਤਰੋ ਵੇਖ ਲਓ ਕੱਟਾ ਤੁਸੀਂ। ਅੱਛਾ ਬਾਈ, ਦੋ ਨੰਬਰ ਤੇ ਇੱਕ ਝੋਟੀ ਆਪਣੇ ਕੋਲੇ ਖੜੀ ਆ ਹਨਾ ਜੀ?
ਹਾਂਜੀ ਬਾਈ, ਇਹ ਵੀ ਸੂਈ ਵੀ ਹੈ ਜੀ।
ਇਹ ਵੀ ਸੂਈ ਸਵਾਈ ਹੋਈ ਆ ਬਾਈ? ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਅੱਠ ਦਿਨ ਹੋ ਗਏ ਜੀ।
ਅੱਠ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਅੱਠਾਂ ਦਿਨਾਂ ਦੀ ਸੂਈ ਥੱਲੇ ਬਾਈ ਕਿੰਨਾ ਦੁੱਧ ਤਿਆਰ ਆ?
ਗਿਆਰਾਂ ਕਿਲੋ ਨੈਟ ਇਹਦੇ ਥੱਲੇ ਵੀ ਜੀ।
ਇਹਦੇ ਥੱਲੇ ਵੀ ਗਿਆਰਾਂ ਕਿਲੋ ਨੈਟ ਤਿਆਰ ਆ।
ਹਾਂਜੀ,
ਇਹ ਪੀਕ ਲੈਵਲ ਕਿੰਨਾ ਦੁੱਧ ਦੇ ਜੂਗੀ ਬਾਈ?
ਇਹ ਚੌਦਾਂ ਕਿਲੋ ਦੇ ਦੂਗੀ ਜੀ ਪੀਗਲ।
ਦੇ ਦੂਗੀ, ਝੋਟੀ ਲੇਵੇ ਵਾਲੀ ਆ, ਠੀਕ ਆ ਬਾਈ।
ਹਾਂ ਹਾਂਜੀ, ਲੇਵੇਦਾਰ, ਦੂਜਾ ਸੂਆ ਹੈ।
ਤੇ ਦੂਜਾ ਸੂਆ ਸੂਈ ਹੈ ਵੀ, ਇਹਦਾ ਰੇਟ ਬਾਈ
ਹਾਂਜੀ, ਇਹਦਾ ਇੱਕ ਦਸ ਆ ਜੀ।
ਇੱਕ ਲੱਖ ਦਸ ਹਜ਼ਾਰ ਰੁਪਇਆ। ਇਹਦਾ ਵੀ ਮਾਣ ਤਾਣ ਹੋ ਜੂ ਵਿੱਚੋਂ ਜੀ।
ਹਾਂਜੀ, ਕਰ ਦਿਆਂਗੇ ਮਾਨ ਤਾਂ।
ਚੱਲ ਕੱਢੇ ਬਰਨ ਤੋਰਿਓ ਮਾੜਾ ਜਿਹਾ। ਲੈ ਮਿੱਤਰੋ, ਅੱਠਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ ਹੁਣ ਐਨ ਹਾਜ਼ਰ ਨਾਜ਼ਰ ਤਿਆਰ ਆ ਤੇ ਚੌਦਾਂ ਕਿਲੋ ਦੁੱਧ ਖੁੱਲਾ ਡੁੱਲਾ ਝੋਟੀ ਦੇ ਜੂਗੀ। ਲੇਵੇ ਭਾਂਡੇ ਵੱਲੋਂ ਬੜੀ ਚੰਗੀ ਆ ਮਿੱਤਰੋ, ਸਿੰਗ ਨਿੱਕਾ ਵਾ ਜਮਾਂ, ਅੰਗਾ ਪੈਰਾਂ ਦੀ ਆਰਾਂ ਦੀ ਚੰਗੀ ਆ। ਮੈਂ ਵੇਖੋ ਤੁਸੀਂ ਕਿਹੜਾ ਵੀ ਪਹਿਲੇ ਤਾਂ ਆਧਾਰ ਤੋਂ ਜਿਹੜੀ
ਸਾਰੀਆਂ ਹੀ ਮੱਝਾਂ ਜਿਹੜੀਆਂ ਖਾਣ ਪੀਣ ਨੂੰ ਕੁਛ ਮਰਜ਼ੀ ਪਾ ਦਿਓ ਖੁੱਲੀਆਂ।
ਠੀਕ ਆ, ਖੁੱਲ ਗਿਆ ਵਾ ਹੈ ਜੀ।
ਹਾਂ
ਠੀਕ ਆ ਬਾਈ। ਲੈ ਜਿਹੜੀ ਮੈਂ ਖਾਣ ਪੀਣ ਨੂੰ ਖੁੱਲੀਆਂ ਨਾ ਬਾਈ, ਦੁੱਧ ਵੀ ਉਹੀ ਦਿੰਦੀਆਂ।
ਹਾਂ,
ਲੇਵੇ ਦੀ ਚੜਾਈ ਲੰਬਾਈ ਤੁਹਾਨੂੰ ਮੈਂ ਦਿਖਾਉਣਾ, ਬਾਈ ਨੂੰ ਲੈ ਆਉਣ ਦੇ ਉਧਰ ਨੂੰ, ਮੈਂ ਮੋੜ ਲਿਆਉਣ ਦੇ, ਤੁਹਾਨੂੰ ਮੈਂ ਦੱਸਦਾ, ਤੁਸੀਂ ਆਪ ਵੀ ਜਾਣਿਓ ਦਾ ਅੰਦਾਜ਼ਾ। ਬਾਈ ਇੱਥੇ ਰੋਕਿਓ ਇੱਕ ਵਾਰੀ ਗਾਂਹ ਨੂੰ ਕਰਕੇ ਥੋੜੀ ਜੀ। ਲੈ ਪੁੱਤ ਅੰਦਰ ਲੈ, ਇੱਥੇ ਰੋਕ ਲਓ ਬਸ ਜੀ, ਕੋਈ ਗੱਲ ਨਹੀਂ। ਆਹ ਵੇਖੋ ਮਿੱਤਰੋ, ਜਿਹੜਾ ਤੁਸੀਂ ਥੱਲੋਂ ਸੂਈ ਵਾਲੇ ਪੱਖ ਤੋਂ ਜੇ ਜਾਂਦੇ ਆ, ਧੁੰਨੀ ਵਾਲੇ ਪੱਖ ਨੂੰ ਲੇਵੇ ਦੀ ਲੰਬਾਈ ਬਹੁਤ ਆ ਤੇ ਪਿਛਲੇ ਵਾਲੇ ਪਾਸੇ ਤੋਂ ਜਿਹੜੇ ਲੇਵੇ ਦੀ ਚੜਾਈ ਆ ਉਹ ਵੀ ਤੁਹਾਨੂੰ ਗਿੱਠ ਵਾਂਗੂ ਨਜ਼ਰ ਆਊਗੀ।
ਲੇਵੇ ਤੇ ਨਾੜਾ ਨੂੜਾ ਬਹੁਤ ਆ ਬਈ।
ਗੈਪ ਸੀਲ ਠੰਡੀ ਵੀ ਝੋਟੀ ਬਹੁਤ ਬਣ ਦਿਓ ਬਸ। ਇਹਦਾ ਬੱਚਾ ਕਿਹੜਾ ਆ ਗਿਆ ਬਾਈ?
ਇਹਦਾ ਬਈ ਇੱਥੇ ਬੈਠਾ ਉਹ ਆ
ਆਹ ਬੱਚਾ ਆਹ ਠੀਕ ਕੱਟਾ ਇਹਦਾ ਜੀ, ਇਹ ਵੀ ਕੱਟਾ ਹੀ ਆ ਬਾਈ, ਕੱਟਾ ਠੀਕ ਹੈ।
ਕੱਟਾ, ਕੱਟਾ ਹੈ
ਇਹਦੇ ਮਗਰ ਵੀ ਕੱਟਾ ਹੀ ਆ ਮਿੱਤਰੋ। ਗਿਆਰਾਂ ਕਿਲੋ ਦੁੱਧ ਤਿਆਰ ਆ, ਖੁੱਲਾ ਡੁੱਲਾ ਦੁੱਧ ਚੌਦਾਂ ਕਿਲੋ ਮੈਂ ਦੇਈ ਜਾਊਗੀ, ਕਿਉਂਕਿ ਮੈਂ ਦਾ ਲਿਬਾਸ ਬਹੁਤ ਚੰਗਾ, ਲੇਵੇ ਭਾਂਡੇ ਵਾਲੀ ਮੈਂ ਆ। ਅੱਛਾ ਬਾਈ, ਦੋ ਨੰਬਰ ਤੇ ਮੈਂ ਜਿਹੜੀ ਜੀ, ਤਿੰਨ ਤੇ ਸੌਰੀ, ਹਾਂ ਤਿੰਨ ਨੰਬਰ ਵਾਲੀ ਮੈਂ ਜਿਹੜੀ ਬਾਈ।
ਤਿੰਨ। ਇਹ ਪਹਿਲਾ ਸੂਆ ਝੋਟੀ ਹੈ, ਚਾਰ ਦੰਦ ਦਾ।
ਅੱਛਾ, ਪਹਿਲਾ ਸੂਆ ਚਾਰ ਦੰਦ ਦਾ।
ਹਾਂ, ਇਹਨੂੰ ਵੀ ਅੱਠ ਦਿਨ ਹੀ ਹੋਇਆ ਸੂਈ ਨੂੰ।
ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਅੱਠ ਦਿਨ ਹੀ ਹੋਏ। ਇਹਦਾ ਬੱਚਾ ਕਿਹੜਾ ਆ ਗਿਆ ਬਾਈ?
ਇਹਦੀ ਕੱਟੀ ਆ ਜੈਡ ਬਲੈਕ ਮਗਰ, ਜਮਾ ਜੈਡ ਬਲੈਕ, ਜਮਾ ਨੈਟ ਦਸ ਕਿਲੋ ਤਿਆਰ ਆ ਜੀ।
ਅੱਛਾ, ਆਹ ਕੱਟੀ ਜਾਂਦੀ ਆ ਗਈ, ਠੀਕ ਹੈ ਜੀ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ? ਐਨ ਕੰਡੇ ਵਾਲਾ, ਠੀਕ, ਚਵਾਈ ਚਵੂਈ ਦੀ ਇਹ ਵੀ ਠੀਕ ਹੈ ਬਾਈ।
ਹਾਂ, ਕੰਡੇ ਵਾਲਾ। ਚਵਾਈ ਚੂਈ ਐ ਪੋਲੀ ਵਧੀਆ ਓਕੇ ਹੈ ਜੀ।
ਕੱਢਿਓ ਬਾਹਰ ਨੂੰ, ਇਹਨੂੰ ਵੀ ਖੋਲਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਇਹਦੇ ਥੱਲੇ ਵੀ ਦੁੱਧ ਜਿਹੜਾ ਦਸ ਕਿਲੋ ਕੰਡੇ ਵਾਲਾ, ਪਹਿਲਾ ਸੂਆ, ਚਾਰ ਦੰਦ ਝੋਟੀ ਆ। ਲੇਵਾ ਲੂਵਾ ਇਹਨੂੰ ਵੀ ਬੜਾ ਟਿਕਾਣੇ ਦਾ ਲੱਗਾ ਹੋਇਆ, ਤੁਹਾਨੂੰ ਵੇਖ ਕੇ ਰੂਹ ਖੁਸ਼ ਹੋਊਗੀ। ਇਹਦਾ ਲੇਵਾ ਵੀ ਕਰਮ ਵਾਲੀ ਦਾ ਕੱਦ ਬਹੁਤ ਆ ਝੋਟੀ ਦਾ, ਜਿਵੇਂ ਪਹਿਲਾ ਸੂਆ ਵਾ। ਹੱਡਾਂ ਪੈਰਾਂ ਦੀ ਬਹੁਤ, ਅੰਗਾਰਾਂ ਦੀ ਝੋਟੀ ਇਹ ਵੀ ਚੰਗੀ ਆ ਮਿੱਤਰੋ, ਦੇਖ ਸਕਦੇ ਆ ਲੇਵੇ ਭਾਂਡੇ ਵੱਲੋਂ ਤੁਸੀਂ। ਲਿਓ ਜੀ, ਵੇਖੋ ਕਿਹਨਾਂ ਦੀ ਤੁਸੀਂ ਲੇਵਾ ਲੂਵਾ ਇਹਦਾ ਵੀ ਕਰਮ ਵਾਲੀ ਦਾ ਮਿੱਤਰੋ, ਬਹੁਤ ਸੋਹਣੀ ਜਿਹੜੀ ਇਹ ਤਿਆਰ ਹੋਈ ਝੋਟੀ, ਪਹਿਲਾ ਸੂਆ, ਚਾਰ ਦੰਦ, ਚੰਗੀ ਤਿਆਰੀ ਦੇ ਵਿੱਚ ਸੂਈ ਆ ਮਿੱਤਰੋ। ਇਹਨੂੰ ਵੀ ਅੱਠ ਦਿਨ ਹੋ ਗਏ ਸੂਈ ਨੂੰ, ਦਸ ਕਿਲੋ ਦੁੱਧ ਤਿਆਰ ਆ, ਖੁੱਲਾ ਡੁੱਲਾ ਬਾਰਾਂ ਕਿਲੋ ਦੁੱਧ ਪਹਿਲੇ ਸੂਏ ਦੇ ਵਿੱਚ ਝੋਟੀ ਜਿਹੜੀ ਪਾਉਂਦੀ ਰਹੂਗੀ। ਦੂਜੇ ਸੂਏ ਨੂੰ ਪੰਦਰਾਂ ਸੇਰੀ ਮੈਂ ਬਣੂਗੀ ਇਹ ਵੀ ਕਰਮਾਂ ਵਾਲੀ, ਕਿਉਂਕਿ ਮੈਂ ਦਾ ਜਿਹੜਾ ਲੇਵਾ ਭਾਂਡਾ ਬਹੁਤ ਚੰਗਾ ਦੇਖ ਸਕਦੇ ਹੋ।
ਉਧਰ ਉਧਰ ਆ,
ਸਹੀ ਪੌਦੇ ਦਾ ਥਣ ਲੇਵਾ ਵਿਖਾ ਦੇ ਨਜ਼ਦੀਕ ਤੋਂ ਘਰੇਲੂ। ਇਹਦਾ ਵੀ ਲੇਵੇ ਦਾ ਜਿਹੜੀ ਚੜਾਈ ਬਹੁਤ ਆ, ਅਗਾਂ ਨੂੰ ਲੰਬਾਈ ਥੋੜੀ ਜਿਹੀ ਮੰਨ ਲਓ ਤੁਸੀਂ ਘੱਟ ਕਹਿ ਸਕਦੇ, ਕਿਉਂਕਿ ਪਿਛਾਂ ਨੂੰ ਹਵਾਨੇ ਦੀ ਤਿਆਰੀ ਬਹੁਤ ਚੰਗੀ ਦਿਖਦੀ ਆ।
ਬੰਨ ਲੈ।
ਯੂਜ਼ ਕਰ ਲਓ ਬਾਈ। ਇਹਦਾ ਰੇਟ ਕੀ ਕੀ ਦੱਸਿਆ ਸੀਗਾ ਜੀ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਹੈ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ, ਠੀਕ ਹੈ ਜੀ। ਅੱਛਾ ਵੀ ਚਾਰ ਨੰਬਰ ਤੇ ਮੈਂ ਆ ਜਿਹੜੀ ਜੀ
ਇਹ ਵੀ ਦੂਜਾ ਸੂਆ ਜੀ, ਸੂਈ ਹੈ।
ਸੂਈ ਹੈ ਝੋਟੀ ਇਹ ਵੀ ਜੀ।
ਇਹਦੇ ਥੱਲੇ ਪਿਓਰ ਨੀਲੀ ਰਾਵੀ ਦੀ ਕੱਟੀ ਆ, ਸਾਰੇ ਚੰਨ ਪੂਰੇ ਆ ਜੀ ਥਣੇ।
ਹਾਂ, ਆਹ ਜਿਹੜੀ ਕੱਟੀ ਆ ਇਹਦੇ ਮਗਰ ਹੈ।
ਹਾਂ, ਧੁੰਨੀ ਤੇ ਵੀ ਸੂ ਤੇ ਵੀ ਜੀ।
ਹਾਂ, ਨਿਸ਼ਾਨੀਆਂ ਨਿਸ਼ਾਨੀਆਂ ਵਾਕਈ ਸਾਰੀਆਂ ਕਵਰ ਕਰਦੀ ਆ ਜੀ।
ਹਾਂਜੀ, ਨੂੰ ਸੂ ਤੇ ਵੀ ਆ, ਧੁੰਨੀ ਤੇ।
ਹਾਂ, ਆਹ ਵੇਖੋ ਬਾਈ, ਸੂਲ ਦਾ ਨਿਸ਼ਾਨ ਵੀ ਦਿਖਾ ਦੇ ਬਾਈ। ਮਗਰ ਜਾਇਆ ਚੰਗਾ ਹੋਵੇ ਤਾਂ ਬਾਈ ਚੰਗਾ ਹੀ ਤਿਆਰ ਹੋ ਜਾਂਦਾ, ਕਿਉਂਕਿ ਅੱਧੀ ਮੁੱਲ ਤਾਂ ਕੱਟੀ ਦੇ ਹਿਸਾਬ ਦੇ ਫਰੀ ਹੋ ਜਾਂਦੀ ਹੈ। ਮੈਂ ਇਹਦੇ ਥੱਲੇ ਵੀ ਚਵਾਈ ਦੀ ਕਿਵੇਂ ਆ ਜੀ ਇਹ ਵੀ?
ਦਸ ਕਿਲੋ ਤਿਆਰ ਦੁੱਧ ਆ ਜੀ ਹੁਣ, ਬਹੁਤ ਪੋਲੀ ਹੈ ਜੀ।
ਠੀਕ ਆ ਬਾਈ। ਇਹਦਾ ਰੇਟ ਜੀ?
ਇਹਦਾ ਪਚਾਸੀ ਹਜ਼ਾਰ ਹੈ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹਦਾ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ। ਮਗਰ ਨੀਲੀ ਰਾਵੀ ਨਸਲ ਦੀ ਕੱਟੀ ਆ ਇਹਦੇ, ਪੂਰੀ ਚੰਗੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਕੱਟੀ ਮਿੱਤਰੋ। ਆਪ ਵੀ ਝੋਟੀ ਪੂਰੀ ਚੰਗੀ ਆ। ਸੂਆ ਦੂਜਾ ਹੀ ਆ ਵੀ ਜੀ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਹੀ ਝੋਟੀ ਹੈ ਮਿੱਤਰੋ, ਤੇ ਦਸ ਕਿਲੋ ਦੁੱਧ ਕੰਡੇ ਲਾਉਣ ਵਾਲਾ ਹਾਜ਼ਰ ਨਾਜ਼ਰ ਤਿਆਰ ਆ। ਪਚਾਸੀ ਹਜ਼ਾਰ ਰੁਪਇਆ ਇਹਦੀ ਡਿਮਾਂਡ ਆ ਮਿੱਤਰੋ, ਵਿੱਚੋਂ ਮਾਣ ਤਾਣ ਵੀ ਹੋ ਜਾਣਾ ਵਾ। ਮੈਂਹ ਵੀ ਟਿਕਾਣੇ ਦੀ ਆ, ਬਣਦੀ ਤਣਦੀ ਆ, ਅੰਗਾਂ ਆਰਾਂ ਦੀ ਮੈਂਹ ਚੰਗੀ ਆ, ਸਾਫ਼ ਤੇ ਸੁਥਰੇ ਜਿੰਨੇ ਵੀ ਵਜੂਦ ਆ ਮੈਂਹ ਦੇ ਬਹੁਤ ਚੰਗੇ ਆ। ਜਿਹੜੇ ਮੈਂਹ ਨੂੰ ਚਾਹੀਦੇ ਆ ਉਹ ਵਜੂਦ ਇਹਦੇ ਵਿੱਚ ਪੂਰੇ ਚੰਗੇ ਆ। ਵੀਡੀਓ ਵੀਰ ਦੀ ਪਹਿਲੇ ਹੀ ਬਣਾਈ ਆ, ਪਰ ਇੱਕ ਗੱਲ ਦੱਸ ਦੇਣਾ ਚਾਹੁੰਦਾ, ਭਾਵਾਂ ਦੇ ਹਿਸਾਬ ਤੇ ਮੈਨੂੰ ਬਹੁਤ ਵਧੀਆ ਕੰਮ ਲੱਗਿਆ। ਰੇਟ ਆ ਜਿਹੜੇ ਬਾਈ ਦੇ ਉਹ ਇੱਕ ਟਿਕਾਣੇ ਦੇ ਕੀਤੇ ਆ ਬਾਈ ਨੇ ਮਿੱਤਰੋ। ਇੱਕ ਗਾਂ ਆ ਗਈ ਬਾਈ, ਹਨਾ ਜੀ?
ਹਾਂਜੀ ਗਾਂ।
ਇਹ ਤਾਂ ਗਾਂ ਹੋ ਗਈ। ਇਹਦਾ ਬਾਈ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਨੌਵਾਂ ਦਿਨ ਅੱਜ ਆ।
ਅੱਛਾ, ਆਹ ਵੱਛੀ ਇਹਦੇ ਮਗਰ ਨਾ ਜੀ?
ਹਾਂ, ਵੱਛੀ ਕਾਲੀ।
ਠੀਕ ਹੈ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਨੌਵਾਂ ਦਿਨਾਂ ਦੀ ਸੂਈ ਥੱਲੇ?
ਇਹ ਕੰਡਾ ਵਾਲਾ ਸੋਲਾਂ ਕਿਲੋ ਆ ਜੀ।
ਐਨ ਕੰਡੇ ਵਾਲਾ ਸੋਲਾਂ ਕਿਲੋ ਤਿਆਰ ਆ।
ਹਾਂ, ਬਾਕੀ ਚਵਾਈ ਚੂਈ ਠੰਡੀ ਠੁੰਡੀ ਪੂਰੀ ਹੈ ਜੀ।
ਠੰਡੀ ਆ ਚੋਣ ਚ? ਠੀਕ ਹੈ। ਇਹਦਾ ਰੇਟ ਬਾਈ?
ਇਹਦਾ ਤਰੇਹਠ ਹਜ਼ਾਰ ਰੁਪਈਆ ਜੀ।
ਤਰੇਹਠ ਹਜ਼ਾਰ ਰੁਪਇਆ ਮਾਣ ਤਾਣ ਵਿੱਚੋਂ ਜੀ।
ਮਾਨਤਾਨ ਕਰ ਦਿਆਂਗੇ ਕੋਈ।
ਠੀਕ ਹੈ, ਕੱਢਿਓ ਬਾਹਰ ਨੂੰ ਗਾਂ ਨੂੰ। ਲੈ ਮਿੱਤਰੋ, ਕ੍ਰੋਸ ਅੰਗ ਆ। ਸੂਆ ਕਿੰਨਵਾਂ ਸੀਗੀ ਇਹ ਜੀ?
ਦੂਜਾ ਜੀ।
ਦੂਜਾ ਦੂਜਾ ਸੂਆ ਵਾ, ਤਰੇਹਠ ਹਜ਼ਾਰ ਰੁਪਇਆ ਡਿਮਾਂਡ ਆ। ਸੋਲਾਂ ਕਿਲੋ ਦੁੱਧ ਨੌਵਾਂ ਦਿਨਾਂ ਦੀ ਸੂਈ ਥੱਲੇ, ਐਨ ਕੰਡੇ ਲਾਉਣ ਵਾਲਾ ਜਿਹੜਾ ਹਾਜ਼ਰ ਨਜ਼ਰ ਲੇਵੇ ਭਾਂਡੇ ਵਾਲੀ ਵਹਿੜ ਆ ਮਿੱਤਰੋ। ਲਿਓ ਜੀ। ਸੋ ਬਣਦੀ ਤਣਦੀ ਆ, ਥੱਲੋਂ ਵਹਿੜ ਵੀ ਬਹੁਤ ਚੰਗੀ ਆ। ਬਾਜ਼ਾਰ ਬਜ਼ੂਰ ਦੇ ਵਿੱਚ ਤਾਂ ਕਿਆ ਬਾਤ ਚੀਜ਼ ਬਣੂਗੀ ਥੱਲੋਂ ਮਿੱਤਰੋ।
ਚਵਾਈ ਤਾਂ ਬਹਿ ਕੇ ਉੱਠ ਖੜੋ ਬਸ, ਐ ਪੋਲੀ ਵਧੀਆ।
ਠੀਕ ਹੈ ਜੀ, ਠੀਕ ਹੈ ਬਾਈ। ਦੇਖ ਸਕਦੇ ਹੋ ਤੁਸੀਂ ਮਿੱਤਰੋ, ਇਹਦਾ ਐਨ ਟਿਕਾਣਾ ਟਕੂਣਾ ਜਿਹੜਾ ਮੈਂਹ ਦਾ ਉਹ ਵੀ ਤੁਹਾਨੂੰ ਪਸੰਦ ਆਊਗਾ। ਇਹ ਪੰਜ ਜਾਨਵਰ ਸੀ ਬਾਈ ਪਿੰਡ ਠੱਠੀ ਭਾਈ ਦੇ ਵਿੱਚ। ਪੰਜਾਂ ਜਾਨਵਰਾਂ ਦੀ ਡਿਟੇਲ ਲੈਤੀ ਆ, ਗੱਲਬਾਤ ਵੀਡੀਓ ਵਿੱਚ ਕਹਿਤੀ ਆ। ਜਿਹੜਾ ਜਾਨਵਰ ਤੁਹਾਨੂੰ ਫਿੱਟ ਲੱਗੂਗਾ, ਨੰਬਰ ਆਪਾਂ ਵੀਰ ਦਾ ਲੈਣਾ। ਬਾਈ ਨੰਬਰ ਦੱਸਿਓ ਇੱਕ ਵਾਰੀ।
ਅਠਾਨਵੇਂ ਸੱਤ ਅਠਾਸੀ ਜ਼ੀਰੋ ਛਿਆਲੀ ਚੁਤਾਲੀ।
ਅਠਾਨਵੇਂ ਸੱਤ ਅਠਾਸੀ ਜ਼ੀਰੋ ਛਿਆਲੀ ਚੁਤਾਲੀ, ਅਠਾਨਵੇਂ ਸੱਤ ਅਠਾਸੀ ਜ਼ੀਰੋ ਛਿਆਲੀ ਚੁਤਾਲੀ, ਹੈ ਨਾ ਜੀ?
ਹਾਂਜੀ ਹਾਂਜੀ।
ਅਠਾਨਵੇਂ ਸੱਤ ਅਠਾਸੀ ਜ਼ੀਰੋ ਛਿਆਲੀ ਚੁਤਾਲੀ ਤੇ ਤੁਸੀਂ ਕਰਨਾ ਵਾ ਬਾਈ ਦੇ ਨਾਲ ਰਾਬਤਾ ਕਾਇਮ। ਜਾਨਵਰ ਟਿਕਾਣੇ ਦੇ ਆ, ਬਰੀਕੀਆਂ ਲੇਵੇ ਦੀਆਂ, ਭਾਂਡਿਆਂ ਤੋਂ ਸਾਫ ਸੁਥਰੀਆਂ ਗਾਵਾਂ, ਇੱਕ ਗਾਂ ਤੇ ਚਾਰ ਮੱਝਾਂ ਵਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਰਵਾਂਗੇ ਫਿਰ ਕਿਸੇ ਨਵੀਂ ਵੀਡੀਓ ਤੇ।